ਤਾਂ ਅੱਗੇ ਚੱਲਦੇ ਆ। ਖਾਣਾ ਪੀਣਾ ਹੋ ਗਿਆ। ਇੱਧਰ ਵੀ ਕਾਫੀ ਭੀੜ ਹੈ। ਤੇ ਟੁਰਨਾ ਹੀ ਔਖਾ ਹੋਇਆ ਪਿਆ ਅੱਜ। ਲੋਕੀ ਵਿੱਚ ਮੋਟਰਸਾਈਕਲ ਵੜਾਈ ਫਿਰਦਾ ਹੈ। ਲੋਕੀ ਵਿੱਚ ਮੋਟਰਸਾਈਕਲ ਵੜਾਈ ਫਿਰਦਾ ਹੈ। ਆ ਬਾਹਰ ਦਾ ਬਾਜ਼ਾਰ ਆ ਗਿਆ, ਬਾਹਰ ਦਾ। ਇਹ ਜਾਣਾ ਨਹੀਂ ਨਹੀਂ, ਚਲੋ ਫਿਰ ਜੇ ਖਾਣਾ ਜੇ ਕੁਛ।
ਆਈ ਕਿੱਧਰ ਜਾਣਾ ਈ? ਉਹ ਹੀ ਨਾ ਆਂਦਾ।
ਜਿਹਦੇ ਦਿਲ ਕਰਦਾ ਚਲੋ।
ਨਹੀਂ ਵੇਖ ਤੇ ਆਣੇ ਆਏ।
ਚਲੋ।
ਓਏ ਠਿੱਬੇ ਆਇਆ।
ਨਹੀਂ ਜਾਣਾ, ਨਹੀਂ ਜਾਣਾ। ਕਿਤੇ ਜਾਣਾ? ਤੁਹਾਡੀ ਸਲਾਹ ਬੰਦੀ ਕਿਤੇ? ਇੱਕ ਥਾਂ ਦੱਸੋ ਕਿ ਜਾਣਾ ਤੇ। ਪਰਲੇ ਪਾਸੇ ਲੰਘ ਚਲੋ। ਹਨੇਰਾ ਹੀ ਬੜਾ ਹੈ ਇਹਦੇ ਤਾਂ। ਕਾਫੀ ਰਸ਼ ਹੈ ਇਸ ਵਾਰ ਆ ਰਾਤ ਦੇ ਟਾਈਮ। ਕੱਲ ਥੋੜਾ ਮਤਲਬ ਘੱਟ ਸੀਗਾ, ਅੱਜ ਰਸ਼ ਜ਼ਿਆਦਾ ਹੈ। ਵਧੀਆ ਹੀ ਜਾਂਦਾ ਦਿਨ, ਮਤਲਬ ਕਿ ਟਾਈਮ ਦੇ ਟਾਈਮ ਨਾਲ। ਕੱਲ ਮੇਲਾ ਹੈ ਨਾ, ਵੱਡਾ ਮੇਲਾ ਹੈ ਤਾਂ ਹੈ।
ਕੀ ਬੋਲੀ ਜਾਂਦਾ?
ਵੀ ਬੋਲੀ ਜਾਣਾ।
ਭਾਸ਼ਣ ਕੱਲਾ ਹੀ ਦਿੰਦਾ ਆ।
ਹੋਰ।
ਆ ਦੇਖੋ ਗਾਇਸ, ਅਸੀਂ ਮੇਲੇ ਤੇ ਆਏ ਆ। ਆਪਣਾ
ਹਾਂ, ਦੇਖੋ ਗਾਇਸ।
ਆਪਣਾ ਸਾਰਿਆਂ ਦਾ ਕੀ
ਫਰੰਟ ਕੈਮਰਾ ਕਰਨਾ ਪੈਣਾ।
ਕਰ ਲੈ ਬਈ।
ਸੋਨੀ, ਮੈਂ YouTube ਤੇ ਪਾ ਦੇਣੀ ਏ। ਸੋਨੀ, ਮੈਂ YouTube ਤੇ ਪਾ ਦੇਣੀ, ਫਿਰ ਨਾ ਕਮੀ। ਮੈਂ ਕਿਹਾ ਮੈਂ YouTube ਤੇ ਪਾ ਦੇਣੀ ਤੇ ਸਾਰੀ।
ਵਾਰੀਆਂ ਆਪਣੀਆਂ ਨੇ।
ਕਿਵੇਂ?
ਟੱਟੂ ਵਾਲੇ ਚੱਲ।
ਹਾਂ, ਅੱਗੇ ਦੇਖਦੇ ਚੱਲੋ, ਆਪਾਂ ਕੋਈ ਬਾਜ਼ਾਰ ਵੇਖਣੇ ਆ ਸੋਹਣਾ ਜਿਹਾ।
ਇਹਦੇ ਜਾਣਾ ਕਿਵੇਂ?
ਇੱਥੇ ਵੀਰ
ਹੈ ਕਿਸ ਨੇ ਟੈਟੂ ਬਣਵਾਉਣਾ ਹੋਵੇ ਤਾਂ ਆ ਸਕਦਾ ਇੱਥੇ। ਟੈਟੂ ਓਏ, ਆ ਘੜੀਆਂ ਵੇਖੋ।
ਟੈਟੂ ਸ਼ਾਪ ਤੇ ਆ ਗਏ।
ਹਾਂ, ਟੈਟੂ ਸ਼ੋਪ ਤੇ। ਐਂ ਨੂੰ ਜਾਣਾ ਤੇ ਕਿਵੇਂ ਹੁਣ?
ਐਂ ਚੱਲ ਉਹ ਹੁੰਦੇ
ਇੱਧਰ ਚਲੋ।
ਹਾਲ ਗਾਇਸ, ਅਸੀਂ ਖਾਊਂਗਾ ਟਿੱਕੀ ਹੁਣ।
ਟਿੱਕੀ ਖਾਣੀ ਹੈ।
ਅਸੀਂ ਜਦੋਂ ਰੇਟ ਪੁੱਛਿਆ, ਉਹਨੇ ਦਹਾ 50 ਰੁਪਏ ਪਲੇਟ। ਮੈਂ ਕਿਹਾ ਤੇਰੀ ਭੈਣ ਨੂੰ, ਅਸੀਂ ਪਿਛਾਂ ਦੀ ਓਏ।
ਹਾਂ, ਅਸੀਂ ਪਿਛਾਂ ਦੀ ਆ ਨਾ।
ਅਸੀਂ ਸਸਤੇ ਵਾਲੇ ਦਾ ਸਸਤੇ।
ਖਿਡੌਣੇ ਵਿਖਾਣੇ ਖਿਡੌਣੇ ਵਿਖਾਣੇ ਇਹਨਾਂ ਨੂੰ। ਦੇਖੋ ਕਿੰਨੇ ਸੋਹਣੇ ਖਿਡੌਣੇ ਆਏ ਆ ਇੱਥੇ। ਹੋਰ ਵੀ ਸੋਹਣੀਆਂ ਗੁੱਡੀਆਂ ਆਈਆਂ ਇੱਥੇ। ਟਿੱਕੀ ਖਾਣੀ, ਟਿੱਕੀ ਖਾਣੀ ਤੇ ਟਿੱਕੀ, ਟਿੱਕੀ ਖਾਣੀ ਤੇ।
ਟਿੱਕੀ ਆਲ ਗਾਇਸ, ਟਿੱਕੀ।
ਮੈਂ ਤਾਂ ਨਹੀਂ ਖਾਣੀ ਯਾਰ ਟਿੱਕੀ।
ਅਸੀਂ ਤਾਂ।